ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ labourday ਦੀ। labourday ਕਦੋਂ ਮਨਾਇਆ ਜਾਂਦਾ ਹੈ, ਕਿਉਂ ਮਨਾਇਆ ਜਾਂਦਾ ਹੈ ਤੇ ਕਿੱਥੇ-ਕਿੱਥੇ ਮਨਾਇਆ ਜਾਂਦਾ ਹੈ, ਇਸ ਦੀ ਸ਼ੁਰੂਆਤ ਕਦੋਂ ਹੋਈ ਸੀ? ਚਲੋ ਅੱਜ ਆਪਾਂ ਦੱਸਦੇ ਹਾਂ। labourday ਦੀ ਸ਼ੁਰੂਆਤ ਅਮਰੀਕਾ ਵਿੱਚ ਹੋਈ ਸੀ। ਅਮਰੀਕਾ ਵਿੱਚ 1886 ਈਸਵੀ ਵਿੱਚ ਮਜ਼ਦੂਰਾਂ ਨੇ ਇੱਕ ਬਹੁਤ ਵੱਡਾ ਧਰਨਾ ਦਿੱਤਾ, ਜਿਨ੍ਹਾਂ ਵਿੱਚ ਉਹਨਾਂ ਨੇ ਆਪਦੀਆਂ ਮੁੱਖ ਮੰਗਾਂ ਰੱਖੀਆਂ। ਮਤਲਬ ਕਿ ਜਿਹੜਾ ਪਹਿਲਾਂ ਮਜ਼ਦੂਰਾਂ ਦਾ ਕੰਮ ਕਰਨ ਦਾ ਟਾਈਮ ਸੀ, ਘੱਟੋ ਘੱਟ 12-12, 15-15 ਘੰਟੇ ਹੁੰਦਾ ਸੀ। ਇਸ ਲਈ ਉਹਨਾਂ ਨੇ ਧਰਨਾ ਦਿੱਤਾ ਕਿ ਸਾਡਾ ਜਿਹੜਾ ਮਜ਼ਦੂਰੀ ਦਾ ਟਾਈਮ ਆ, ਉਹਨਾਂ ਨੂੰ ਘਟਾ ਕੇ 8 ਘੰਟੇ ਕੀਤਾ ਜਾਵੇ, ਜਿਸ ਦੇ ਅਕੋਰਡਿੰਗ ਉਹਨਾਂ ਨੇ ਧਰਨਾ ਲਾਇਆ। ਪਰ ਧਰਨੇ ਵਾਲੇ ਸਥਲ 'ਤੇ ਆ ਕੇ ਪੁਲਿਸ ਨੇ ਫਾਇਰਿੰਗ ਕਰਤੀ, ਧਰਨਾ ਸਾਰਾ ਖੁਰਦ-ਬੁਰਦ ਕਰਤਾ, ਜਿਨ੍ਹਾਂ ਵਿੱਚ ਕੁਝ ਕਿਸਾਨ ਭਰਾ, ਮਤਲਬ ਮਜ਼ਦੂਰ ਭਰਾ ਸ਼ਹੀਦ ਵੀ ਹੋ ਗਏ। ਪਰ ਬਾਅਦ ਵਿੱਚ ਸਰਕਾਰ ਨੇ ਮੰਗਾਂ ਮੰਨ ਲਈਆਂ ਸਨ ਤੇ ਜੋ ਲੇਬਰ ਵਾਲੇ ਆਪਣੇ ਸ਼ਹੀਦ ਹੋਏ ਸੀ ਮਜ਼ਦੂਰ ਭਰਾ, ਉਹਨਾਂ ਦੀ ਯਾਦ ਵਿੱਚ ਇਹ ਦਿਨ ਬਣਾਇਆ ਜਾਣ ਲੱਗਾ। ਇਹ ਤਕਰੀਬਨ ਸਾਰੇ ਮੁਲਕਾਂ ਵਿੱਚ ਮਨਾਇਆ ਜਾਂਦਾ ਹੈ। ਕੁੱਲ ਮਿਲਾ ਕੇ ਵੀ ਆਲ ਵਰਲਡ 'ਤੇ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਪਰ ਹਾਂ, ਇਹ ਕਿਸੇ ਮੁਲਕ 'ਚ ਮਈ 'ਚ, ਕਿਤੇ ਕਿੱਥੇ, ਕਿਤੇ ਕਿੱਥੇ, ਮਤਲਬ ਕੁੱਲ ਮਿਲਾ ਕੇ ਹਰੇਕ ਮੁਲਕ ਦਾ ਅਲੱਗ-ਅਲੱਗ ਟਾਈਮ 'ਤੇ ਮਨਾਇਆ ਜਾਂਦਾ ਹੈ। ਜ਼ਿਆਦਾਤਰ ਇਹ ਮਈ ਮਹੀਨੇ 'ਚ ਹੀ ਮਨਾਇਆ ਜਾਂਦਾ ਹੈ। ਕੁਝ ਮੁਲਕਾਂ ਵਿੱਚ ਇਹ ਮਈ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਮਨਾਇਆ ਜਾਂਦਾ, ਪਰ ਇੰਡੀਆ ਵਿੱਚ ਇਹ 1 ਮਈ ਨੂੰ ਮਨਾਇਆ ਜਾਂਦਾ ਹੈ। ਇੰਡੀਆ ਵਿੱਚ 1923 ਵਿੱਚ ਇਸ ਦੀ ਸ਼ੁਰੂਆਤ ਕੀਤੀ ਗਈ। ਸ਼ੁਰੂਆਤ ਵਿੱਚ ਸਭ ਤੋਂ ਪਹਿਲਾਂ ਚੇਨਈ ਵਿੱਚ ਇਸ ਨੂੰ ਮਨਾਇਆ ਗਿਆ ਸੀ। ਧੰਨਵਾਦ।